ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 15 ਦਸੰਬਰ 2023 ਹੈ ਔਰ ਆਪਣਾ ਆਹ ਜਿਹੜਾ ਖੇਤ ਹੈ, ਇਹ ਹੈ ਕਿਸਮ PBW 826, ਜਿਹੜੀ ਵਾਹ ਕੇ ਆਪਾਂ ਬੀਜੀ ਸੀ। ਇਸ ਕਣਕ ਨੂੰ ਆਪਾਂ ਜਿਹੜਾ 2 ਦਸੰਬਰ ਨੂੰ ਜਿਹੜੀ ਹੈ ਮੈਗਨੀਜ਼ 2 ਕਿਲੋ 100 ਲੀਟਰ ਪਾਣੀ 'ਚ, ਸੌਰੀ, 500 ਗ੍ਰਾਮ ਮੈਗਨੀਜ਼ ਔਰ 2 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕੀਤੀ ਸੀ। ਔਰ ਇਸ ਤੋਂ ਇਲਾਵਾ ਇਸ ਕਣਕ ਨੂੰ ਆਪਾਂ 8 ਦਸੰਬਰ ਨੂੰ ਪਾਣੀ ਲਾਇਆ ਸੀ ਔਰ ਪਾਣੀ ਲਾਉਣ ਤੋਂ ਲਗਭਗ ਹਫ਼ਤਾ ਪਹਿਲਾਂ ਉਹ 50 ਕਿਲੋ ਯੂਰੀਆ ਜਿਹੜੀ ਹੈ ਉਹ ਪ੍ਰਤੀ ਕਿੱਲਾ ਏਕੜ ਦੇ ਹਿਸਾਬ ਨਾਲ ਛੱਟਾ ਦੇ ਕੇ ਪਾਈ ਸੀ। ਪਰ ਇਸ ਮੇਰੇ ਜਿਹੜਾ ਖੇਤ ਹੈ, ਇਹਦੇ ਵਿੱਚ ਨਾ ਨਦੀਨ ਬਹੁਤ ਜ਼ਿਆਦਾ ਹੈ, ਜਿਹਦੇ ਵਿੱਚ ਗੁੱਲੀ ਡੰਡਾ ਔਰ ਬਾਥੂ ਬਹੁਤ ਜ਼ਿਆਦਾ ਮਾਤਰਾ ਵਿੱਚ ਹੈ। ਇਸ ਕਰਕੇ ਇਸ ਖੇਤ ਵਿੱਚ ਮੈਂ ਨਾ ਸਨਕੋਰ, ਜਿਹਨੂੰ ਅਸੀਂ ਮੈਟਰੀਬਿਊਸਨ ਕਹਿੰਦੇ ਹਾਂ, ਉਸ ਦੀ ਵਰਤੋਂ ਕਰਨ ਜਾ ਰਿਹਾ, ਕਿਉਂਕਿ ਲਾਸਟ ਪਿਛਲੇ ਸਾਲ ਵੀ ਮੈਂ ਸਨਕੋਰ ਦੀ ਵਰਤੋਂ ਕੀਤੀ ਸੀਗੀ ਔਰ ਉਹ ਮਾਤਰਾ ਜਿਹੜੀ ਸੀ ਮੈਂ ਲਗਭਗ 150 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੀ ਸੀਗੀ। ਇਸ ਵਾਰੀ ਜਿਹੜੀ ਇਹ ਮਾਤਰਾ ਮੈਂ 180 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਰਿਹਾ। ਔਰ ਇਸ ਨੂੰ ਮੈਟਰੀਬਿਊਜ਼ਨ ਨੂੰ ਬੜੀ ਹੀ ਸਾਵਧਾਨੀ ਨਾਲ ਪਾਉਣਾ। ਔਰ ਪਾਉਣ ਦਾ ਢੰਗ ਕੀ ਹੈ? ਜਿਸ ਤਰ੍ਹਾਂ ਅਸੀਂ ਆਹ ਯੂਰੀਆ ਲੈ ਲਈ, ਯੂਰੀਆ ਲੈ ਕੇ ਔਰ ਜਿਹੜੀ ਮੈਟਰੀਬਿਊਜ਼ਨ ਹੈ ਉਹਨੂੰ ਇਸ ਡੱਬੇ 'ਚ ਪਾ ਕੇ ਉੱਤੋਂ ਅਸੀਂ ਪੈਮਾਨੇ ਦੇ ਨਾਲ ਪਾਣੀ ਪਾ ਲਈਦਾ। ਜੇ 150 ਤੋਂ 200 ਗ੍ਰਾਮ, ਜਿਹੜੀ 175 ਤੋਂ 200 ਗ੍ਰਾਮ ਅਸੀਂ ਮੈਟਰੀਬਿਊਜ਼ਨ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਸਕਦੇ ਹਾਂ। ਔਰ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਜੇਕਰ ਅਸੀਂ ਇਹਦੇ ਲਈ 50 ਕਿਲੋ ਯੂਰੀਆ ਯੂਜ਼ ਕਰਦੇ ਹਾਂ ਤਾਂ ਅਸੀਂ 400 ਜਿਹੜਾ ਉਹ ਮਿਲੀਲੀਟਰ ਪਾਣੀ ਵਰਤ ਸਕਦੇ ਹਾਂ ਅਤੇ ਜੇ ਉਸ ਤੋਂ ਘੱਟ ਹੈ ਤਾਂ ਅਸੀਂ 200 ਮਿਲੀਲੀਟਰ ਵਰਤ ਸਕਦੇ ਹਾਂ। ਕਰਨਾ ਕੀ, ਅਸੀਂ ਦਵਾਈ ਨੂੰ ਇਸ ਤਰ੍ਹਾਂ ਆਹ ਡੱਬੇ ਵਿੱਚ ਪਾਣੀ ਦੇ ਘੋਲ ਕੇ ਪਾ ਲਿਆ ਔਰ ਇਹਦੇ ਉੱਤੇ ਇਸ ਤਰ੍ਹਾਂ ਦੋ ਸੁਰਾਖ ਕੱਢੇ ਹੋਏ ਆ। ਤਾਂ ਅਸੀਂ ਦਵਾਈ ਨੂੰ ਕੀ ਕਰਾਂਗੇ? ਦਵਾਈ ਨੂੰ ਕੀ ਕਰਾਂਗੇ ਕਿ ਦਵਾਈ ਨੂੰ ਪਹਿਲਾਂ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰ੍ਹਾਂ। ਔਰ ਦਵਾਈ ਨੂੰ ਇਸ ਤਰੀਕੇ ਨਾਲ, ਇੱਕ ਮਿੰਟ ਰੁਕੋ, ਰੁਕੋ। ਦਵਾਈ ਨੂੰ ਇਸ ਤਰੀਕੇ ਨਾਲ ਅੱਧੀ ਪਹਿਲਾਂ ਪਾਣੀ ਦੇ ਉੱਪਰ ਇਸ ਤਰ੍ਹਾਂ ਛਿੜਕ ਲਾਂਗੇ। ਛਿੜਕਣ ਤੋਂ ਬਾਅਦ ਇੱਕ ਪਾਸੇ ਅਸੀਂ ਇੱਕ ਵਾਰੀ ਕਾਟ ਲਾਵਾਂਗੇ, ਫਿਰ ਅਸੀਂ ਉਸ ਤੋਂ ਬਾਅਦ ਦੂਜੀ ਵਾਰੀ ਕਾਟ ਲਾਉਣ, ਇੱਕ ਕਾਟ ਲਾ ਕੇ ਜਿਹੜੀ ਬਾਕੀ ਅੱਧੀ ਬਚੀ ਦਵਾਈ ਹੈ ਉਹਨੂੰ ਵੀ ਇਸੇ ਤਰ੍ਹਾਂ ਕਾਟ ਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਔਰ ਉਸ ਤੋਂ ਬਾਅਦ ਇਸ ਨੂੰ ਖੇਤ ਵਿੱਚ ਪਾਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਇੱਕ ਇੱਕ ਦਾਣੇ ਨੂੰ ਜਿਹੜੀ ਹੈ ਉਹ ਦਵਾਈ ਲੱਗ ਜਾਏਗੀ ਔਰ ਅਸੀਂ ਇਹਦਾ ਜਿਹੜਾ ਦੋਹਰਾ ਛਿੱਟਾ ਜਿਹੜਾ ਖੇਤ ਵਿੱਚ ਦੇਵਾਂਗੇ ਤਾਂ ਜੋ ਖੇਤ ਵਿੱਚ ਕੋਈ ਪਾੜਾ ਨਾ ਰਵੇ। ਸੋ ਕਿਸਾਨ ਵੀਰੋ, ਇਹਦੇ ਕੀ ਰਿਜ਼ਲਟ ਮਿਲਦੇ ਨੇ ਉਹ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਸਾਨ ਵੀਰੋ, ਮੇਰਾ ਜੋ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਜਿਹੜਾ ਬੈਲ ਦਾ, ਜਿਹੜਾ ਘੰਟੀ ਦਾ ਨਿਸ਼ਾਨ ਹੈ, ਉਸ ਨੂੰ ਦੱਬ ਲਓ ਔਰ ਤਾਂ ਜੋ ਹਰ ਇੱਕ ਜਿਹੜੀ ਵੀਡੀਓ ਹੈ ਤੁਹਾਡੇ ਤੱਕ ਪਹੁੰਚਦੀ ਰਹੇ। ਮੈਟਰੀਬਿਊਜ਼ਨ ਜਾਂ ਸਨਕੋਰ ਕੀ ਗੁੱਲੀ ਡੰਡੇ ਵਿੱਚ ਕੀ ਰਿਜ਼ਲਟ ਦਿੰਦੀ ਹੈ, ਉਹ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।